ਮਨ ਮੋਨੇ ਬੋਝਾਈ ਮਨ 타ਕੇ پاਗਲ ਪਾਰਾ ਗਨ ਗਯਾ ਮਰ ਮੋਨੇ ਬੋਝਾਈ ਮਨ 타ਕੇ پاਗਲ ਪਾਰਾ ਅਰ ਕੀਸੂ ਸਾਈ ਨਮੋਨੇ ਗਨਸਾਣਾ ਗਨਸਾਣਾ ਅਰ ਕੀਸੂ ਸਾਈ ਨਮੋਨੇ ਗਨਸਾਣਾ গানে বন্ধুরে দা কি গানে প্রেমের ছবি কী গানে বন্ধু দা কি গানে প্রেমের ছবি কি পাব আশা রাখি না পাইলে যাব মারা পাবো বলে আশা রাখি ਪਹਿਲੇ ਜਾਵੋ ਮਾਰਾ ਹਰ ਕਿਸੂ ਸਾਈ ਨਮੋਨੇ ਗਨਸਾਣਾ ਗਨਸਾਣਾ ਹਰ ਕਿਸੂ ਸਾਈ ਨਮੋਨੇ ਗਨਸਾਣਾ